ਸੋਨੇ ਦੇ ਗਹਿਣਿਆਂ ਨਾਲ ਲੱਦੀ ਅਤੇ ਹੱਥਾਂ ਵਿੱਚ ਨੋਟਾਂ ਦੀਆਂ ਗੱਥੀਆਂ ਫੜੀ ਇਸ ਪੰਜਾਬੀ ਔਰਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਪੈਸੇ ਦੀਆਂ ਗੱਥੀਆਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਐਕਟਿੰਗ ਕਰ ਰਹੀ ਇਸ ਔਰਤ ਨੂੰ ਪੰਜਾਬ ਦੇ ਕਿਸੇ ਰਾਜਨੀਤਿਕ ਆਗੂ ਦੀ ਪਤਨੀ ਦੱਸਿਆ ਜਾ ਰਿਹਾ ਹੈ, ਜਦਕਿ ਇਸ ਦੀ ਕੋਈ ਪੁਸ਼ਟੀ ਨਹੀਂ ਹੋ ਸਕੀ ਹੈ। ਵੀਡੀਓ ਵਿੱਚ ਇਹ ਔਰਤ ਪੰਜਾਬੀ ਗਾਇਕ ਜੈਜੀ ਬੀ ਦੇ ਸਾਡੀ ਰੀਸ ਕੌਣ ਕਰ ਲੂ ਗੀਤ ਤੇ ਇੱਕ ਕਾਰ ਵਿੱਚ ਬੈਠ ਕੇ ਐਕਟਿੰਗ ਕਰਦੀ ਨਜ਼ਰ ਆ ਰਹੀ ਹੈ। ਗੀਤ ਦੀਆਂ ਧੁਨਾਂ ਦੇ ਨਾਲ-ਨਾਲ ਕੀਤੇ ਸੋਨੇ ਦੇ ਮਹਿੰਗੇ ਗਹਿਣਿਆਂ, ਨੋਟਾਂ ਦੀ ਗੱਥੀਆਂ ਤੇ ਪਿਸਤੌਲ ਨੂੰ ਦਿਖਾਉਂਦੀ ਹੋਈ ਖੁਸ਼ੀ ਮਨਾ ਰਹੀ ਹੈ। ਇਹ ਵੀਡੀਓ ਕਿਸ ਔਰਤ ਦੀ ਹੈ, ਅਜੇ ਤੱਕ ਇਹ ਪਤਾ ਨਹੀਂ ਚੱਲ ਸਕਿਆ, ਪਰ ਇਸ ਵੀਡੀਓ ਨਾਲ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਕਿ ਇਨਕਮ ਟੈਕਸ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਇਸ ਔਰਤ ਤੇ ਕੋਈ ਕਾਰਵਾਈ ਕਰੇਗਾ। ਇਹ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਜਿਨ੍ਹਾਂ ਕੁਝ ਲੋਕਾਂ ਨੇ ਇਸ ਵੀਡੀਓ ਨੂੰ ਪੰਜਾਬ ਦੇ ਇੱਕ ਸਿਆਸੀ ਨੇਤਾ ਦੀ ਪਤਨੀ ਨਾਲ ਜੋੜਿਆ, ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਬਿਊਰੋ ਰਿਪੋਰਟ, ਸਪੋਕਸਮੈਨ ਟੀਵੀ।